Lok Sabha ਸਪੀਕਰ ਦੀ ਚੋਣ ਹੋਈ, ਪਹਿਲੀ ਵਾਰੀ ਚੋਣਾਂ ਨਾਲ ਹੋਈ ਤੇ ਦੂਸਰੀ ਹੋਈ ਬੜੀ ਸ਼ਸ਼ੋਪੰਜ ਤੋਂ ਬਾਅਦ।
ਨਹੀਂ, ਚੋਣ ਨਹੀਂ ਹੋਈ, ਵੋਟਾਂ ਨਹੀਂ ਪਈਆਂ। ਉਹ ਤੇ ਮੇਰੇ ਖਿਆਲ ਦੇ ਨਾਲ ਇਹਨਾਂ ਨੇ ਜਿਹਨੂੰ ਧੁਨੀ ਮੱਤ ਕਹਿੰਦੇ ਆ ਵੀ ਮੂੰਹ ਜ਼ਬਾਨੀ ਜਿਹੜੀ ਵੋਟ, ਉਹਦੇ ਨਾਲ ਹੀ ਹੋ ਗਈ।
ਜੀ ਜੀ
ਹਾਂਜੀ ਹਾਂਜੀ, VOTING ਪਰਚੀ ਵਾਲੀ VOTING ਨਹੀਂ ਹੋਈ ਜੀ।
ਜੀ ਜੀ ਤੇ ਜੀ, ਪਰਚੀ ਵਾਲੀ VOTING ਨਹੀਂ ਹੋਈ। ਨਾਲ ਹੀ Rahul Gandhi ਨੂੰ ਵਿਰੋਧੀ ਧਿਰ ਦਾ ਨੇਤਾ ਬਣਾਇਆ ਗਿਆ।
ਦੇਖੋ, ਦੋ ਚੀਜ਼ਾਂ ਨੇ, ਇਹ ਅਲੱਗ-ਅਲੱਗ ਨੇ। Rahul Gandhi ਨੂੰ ਵਿਰੋਧੀ ਧਿਰ ਦਾ ਆਗੂ ਬਣਾਇਆ ਜਾਣਾ, ਇਹ ਆਪਣੇ ਆਪ ਦੇ ਵਿੱਚ ਮੇਰੇ ਖਿਆਲ ਦੇ ਨਾਲ ਇੰਡੀਆ ਗੱਠਜੋੜ ਦਾ ਇੱਕ ਅੱਛਾ ਮੂਵ ਹੈ ਤੇ ਤੁਹਾਨੂੰ ਇੱਕ ਅੱਛਾ ਮੁਕਾਬਲਾ ਵੀ ਉੱਥੇ ਵੇਖਣ ਨੂੰ ਮਿਲਣਾ ਆ।
ਜੀ। ਹੂੰ
ਇਹ ਤੇ ਅੱਗੇ ਜਦੋਂ ਬੋਲਦੇ ਹੁੰਦੇ ਸੀਗੇ ਨਾ Rahul Gandhi, ਤੇ ਉਦੋਂ ਵੀ ਤੁਹਾਨੂੰ ਪਤਾ ਹੀ ਆ ਕਿ ਬੜਾ ਜ਼ੋਰ ਸ਼ੋਰ ਚੱਲਦਾ ਹੁੰਦਾ ਸੀਗਾ ਕਿ ਬੋਲਣ ਦਾ ਇਹਨਾਂ ਦਾ ਜਿਹੜਾ ਭਾਸ਼ਣ ਆ ਉਹ ਪ੍ਰਭਾਵਿਤ ਕੀਤਾ ਜਾਵੇ।
ਜੀ, ਹੂੰ
ਦੂਸਰੇ ਪਾਸੇ ਉਹ ਕਦੇ-ਕਦੇ ਜਿਹੜੀ ਤਲਖੀ ਭੁਲਾ ਕੇ ਇੱਕ ਵਾਰੀ ਤਾਂ ਉਹਨਾਂ ਨੇ ਜੱਟ ਜੱਫਾ ਹੀ ਪਾ ਲਿਆ ਸੀਗਾ, ਜਾ ਕੇ ਮੋਦੀ ਸਾਹਿਬ ਨੂੰ ਜੱਫੀ ਪਾ ਲਈ ਸੀਗੀ।
ਜੀ
ਮਤਲਬ ਕਿ ਉਹ ਮੁਕਾਬਲਾ ਹੁਣ ਵੇਖਣ ਨੂੰ ਮਿਲੇਗਾ। ਉਹ ਕਿਵੇਂ?
ਹੂੰ
ਹੁਣ ਅੱਗੇ ਅਸੀਂ ਕਹਿ ਲਓ ਕਿ ਬਈ ਜਿੱਦਾਂ ਓਪਨ ਕਬੱਡੀ, ਹੁਣ ਉਹ ਸੌਂਚੀ ਚੱਲ ਪਏਗੀ।
ਜੀ ਜੀ
ਸੌਂਚੀ ਮਤਲਬ ਕਿ ਉਹ ਪਾਕਿਸਤਾਨ ਵਾਲੇ ਹਾਲੇ ਵੀ ਖੇਡਦੇ ਆ, ਧੱਫਾ ਕੱਲੇ ਨੂੰ ਕੱਲਾ ਹੁੰਦਾ ਤੇ ਜਿੱਥੇ ਵੀ ਕੋਈ ਬਗਲ ਚ ਪੈਂਦੀ ਆ, ਕੋਈ ਇੱਧਰ ਉੱਧਰ ਘੁੱਟ ਕਟਾਪਾ।
ਹੂੰ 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 ਜਿਵੇਂ ਦਾਅ ਲੱਗਦਾ ਹੈ।
ਇਹ ਇਹ ਹੁਣ ਉੱਦਾਂ ਚੱਲੇਗੀ, ਮਤਲਬ ਕਿ ਸੌਂਚੀ ਚੱਲ ਪਏਗੀ। ਕਿਵੇਂ, ਮੈਂ ਤੁਹਾਨੂੰ ਦੱਸਦਾ।
ਜੀ
ਜਿਹੜਾ ਮੈਂਬਰ ਪਾਰਲੀਮੈਂਟ ਆ ਉਹਦਾ ਭਾਸ਼ਣ ਜਿਹੜਾ ਉਹਦੇ ਵਿੱਚ ਤੁਹਾਨੂੰ ਪਤਾ ਵੇਖਿਆ ਹੋਵੇਗਾ ਹੂਟਿੰਗ ਵਗੈਰਾ ਕਰਦੇ ਆ,
ਹੂੰ ਹੂੰ
ਪਰ ਜਦੋਂ ਆਪੋਜੀਸ਼ਨ ਦਾ ਲੀਡਰ ਬੋਲਦਾ ਹੈ ਨਾ, ਉਹਦੇ ਭਾਸ਼ਣ ਦੇ ਵਿੱਚ ਤੁਸੀਂ ਰੁਕਾਵਟ ਨਹੀਂ ਪਾ ਸਕਦੇ। ਪਹਿਲੀ ਗੱਲ ਤੇ ਇਹ ਆ ਕਿ ਉਹਨੂੰ ਤੁਸੀਂ ਬੋਲਣ ਤੋਂ ਨਹੀਂ ਰੋਕ ਸਕਦੇ।
ਜੀ ਹੂੰ
ਦੂਜੀ ਚੀਜ਼ ਇਹ ਹੋਏਗੀ ਕਿ ਅਹਿਮ ਕਮੇਟੀਆਂ ਦੇ ਵਿੱਚ ਹੁਣ Rahul Gandhi ਦੀ ਹਾਜ਼ਰੀ ਹੋਏਗੀ।
ਹੂੰ
ਫਰਜ਼ ਕਰੋ ਸੀਬੀਆਈ ਦਾ ਮੁਖੀ ਲਾਉਣਾ ਹੈ, ਚੋਣ ਕਮਿਸ਼ਨਰ ਲਾਉਣੇ ਵਗੈਰਾ ਵਗੈਰਾ, ਤਾਂ ਉਹਦੇ ਵਿੱਚ Rahul Gandhi ਦੀ ਜਿਹੜੀ ਹਾਜ਼ਰੀ ਯਕੀਨੀ ਹੋਏਗੀ।
ਜੀ।
ਹੁਣ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੋਏਗੀ ਕਿ Rahul Gandhi ਹੈ ਜਿਹੜੇ ਉਹ ਮਤਲਬ ਕਿ ਪਾਵਰ ਵੀ ਜ਼ਿਆਦਾ ਹਾਸਲ ਕਰ ਗਏ ਤੇ ਉਹਨਾਂ ਨੂੰ ਮੈਦਾਨ ਵੀ ਖੁੱਲਾ ਮਿਲ ਗਿਆ।
ਜੀ ਮਿਲ ਗਿਆ, ਮਿਲ
ਤੇ ਸਭ ਤੋਂ ਵੱਡੀ ਗੱਲ ਉਹ ਆਂਦੇ ਹੁੰਦੇ ਇੱਕ ਕਰੇਲਾ ਤੇ ਦੂਜਾ ਨਿੰਮ ਚੜਿਆ, ਵੀ ਗੱਲ ਇਹ ਆ ਕਿ ਨਾਲ ਹੁਣ ਸਪੋਰਟ ਵੀ ਬਹੁਤ ਹੋ ਗਈ ਨਾ।
ਹੂੰ ਜੀ ਜੀ
ਸੋ ਇਸ ਵਾਸਤੇ Rahul Gandhi ਨੂੰ ਉਹਨਾਂ ਨੇ ਚੁਣਿਆ ਕਿ ਬਈ ਇਹ ਟੱਕਰ ਦੇ ਸਕਦੇ ਆ, ਇਹਨਾਂ ਦੇ ਭਾਸ਼ਣ ਨੂੰ ਦੁਨੀਆ ਸੁਣਦੀ ਆ।
ਹੂੰ
ਰਾਹੁਲ ਗਾਂਧੀ ਦਾ ਜੇ ਮੁਕਾਬਲਾ ਵੇਖੋਗੇ ਤਾਂ ਸਿੱਧਾ ਨਰਿੰਦਰ ਮੋਦੀ ਨਾਲ ਬਣਦਾ ਕਿ ਨਰਿੰਦਰ ਮੋਦੀ ਦੇ ਮੁਕਾਬਲੇ ਤੇ ਪੰਜ ਵਾਰ ਦੇ ਜਿਹੜੇ ਹੈਗੇ ਆ ਬਈ ਉਹ ਸ਼ੁਰੂ ਕਰ ਦਿਓ ਮੁਕਾਬਲੇ ਤੇ ਸ਼ੁਰੂ ਕਰ ਦਿਓ, ਪੰਜ ਵਾਰ ਦੇ ਮੈਂਬਰ ਪਾਰਲੀਮੈਂਟ ਆ, ਇਹਨਾਂ ਨੂੰ ਕਹੋ ਕਿ ਕਰੋ ਓਪਨਿੰਗ।
ਜੀ ਹੂੰ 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 ਜੀ ਜੀ
ਸੋ ਇਸ ਵਾਸਤੇ Rahul Gandhi ਦਾ ਜਿਹੜਾ ਮੂਵ ਆ ਮੈਨੂੰ ਸਮਝ ਆ ਗਿਆ ਥੋੜਾ ਜਿਹਾ ਜਿੰਨਾ ਕੁ ਮੈਂ ਤੁਹਾਨੂੰ ਦੱਸ ਦਿੱਤਾ। ਪਰ ਦੂਜੇ ਪਾਸੇ ਜੋ ਬਿਰਲਾ ਸਾਹਿਬ ਸੀਗੇ, ਉਹਨਾਂ ਨੂੰ ਵੀ ਕਹਿ ਲਓ ਕਿ ਸਪੀਕਰ ਦੀ ਦੌੜ 'ਚ ਲਿਆਉਣਾ ਜਿਹੜਾ, ਉਹ ਵੀ ਇੱਕ ਸੰਕੇਤ ਹੈ।
ਹੂੰ ਜੀ।
ਜਿੱਦਾਂ ਮਤਲਬ ਕਿ ਭਾਜਪਾ ਨੇ ਇੱਕ ਸੰਕੇਤ ਦਿੱਤਾ, ਨਾਇਡੂ ਨੂੰ ਸੈੱਟ ਕੀਤਾ ਉਹਨਾਂ ਨੇ, ਚੰਦਰ ਬਾਬੂ ਨਾਇਡੂ ਨੂੰ, ਕਿਉਂਕਿ ਉਹਨੂੰ ਪੈਸੇ ਚਾਹੀਦੇ ਆ।
ਹੂੰ
ਉਹ ਉਹਦੇ ਲਈ ਮੋਦੀ ਸਰਕਾਰ ਜਿਹੜੀ ਆ ਨਾ, ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੈਂਕ ਆ ਕੇਂਦਰ ਦੀ ਸਰਕਾਰ। ਉਹਨੇ ਆ ਜਾਣਾ ਝੋਲਾ ਲੈ ਕੇ ਕਿ ਇਹਦੇ 'ਚ ਪਾ ਦਿਓ ਕੁਛ ਨਾ ਕੁਛ।
ਹੂੰ ਜੀ।
ਪ੍ਰਮੋਦ ਮਹਾਜਨ ਨੇ ਜਦੋਂ ਇਹਨਾਂ ਦਾ ਪਹਿਲਾਂ, ਉਦੋਂ ਪ੍ਰਮੋਦ ਮਹਾਜਨ ਜਿਉਂਦੇ ਹੁੰਦੇ ਸਨ, ਜਦੋਂ ਇਹਨਾਂ ਦਾ ਤੋੜ ਵਿਛੋੜਾ ਹੋਇਆ ਸੀਗਾ ਨਾ ਉਸ ਵੇਲੇ, ਤਾਂ ਉਦੋਂ ਇਹ ਹੋਇਆ ਸੀਗਾ ਕਿ ਪ੍ਰਮੋਦ ਮਹਾਜਨ ਹੋਰਾਂ ਨੇ ਕਿਹਾ ਸੀਗਾ ਕਿ ਇਹ ਬੰਦਾ ਅਸੀਂ ਮਤਲਬ ਕਿ ਕਿਵੇਂ ਯਾਰ ਸੈੱਟ ਕਰੀਏ, ਅਸੀਂ ਦੂਜਾ ਦੇਸ਼ ਵੀ ਵੇਖਣਾ ਹੈ, ਦੂਜੀਆਂ ਸਟੇਟਾਂ ਵੀ ਵੇਖਣੀਆਂ, ਇਹ ਬੰਦਾ ਜੋ ਆਉਂਦਾ ਹੈ ਕਹਿੰਦਾ ਜੀ ਆਂਧਰਾ 'ਚ ਦੇ ਦਿਓ, ਆਂਧਰਾ 'ਚ ਦੇ ਦਿਓ।
ਜੀ। ਜੀ। ਹੂੰ ਹੂੰ
ਉਦੋਂ ਤੇਲੰਗਾਨਾ ਨਹੀਂ ਸੀਗਾ ਹੈਗਾ ਨਾ, ਆਂਧਰਾ ਪ੍ਰਦੇਸ਼ ਹੀ ਸੀਗਾ।
ਜੀ ਜੀ।
ਤਾਂ ਹੁਣ ਕਹਿਣ ਦਾ ਮਤਲਬ ਇਹ ਹੈ ਕਿ ਚੰਦਰ ਬਾਬੂ ਨਾਇਡੂ ਨੂੰ ਉਹਨਾਂ ਨੇ ਸੈੱਟ ਕਰ ਲਿਆ ਕਿ ਭਾਈ ਤੂੰ ਆਪਦੀ ਰਾਜਧਾਨੀ ਵਗੈਰਾ ਜਾਂ ਜਿਹੜੇ ਪ੍ਰੋਜੈਕਟ ਤੇਰੇ ਰੁਕੇ ਆ, ਤੂੰ ਆਪਦਾ ਕੰਮ ਖਿੱਚੀ ਚੱਲ, ਤੂੰ ਕੀ ਲੈਣਾ ਦੇਣਾ ਸਪੀਕਰ ਦੀ ਲੜਾਈ ਤੋਂ।
ਹੂੰ ਜੀ।
ਤਾਂ ਓਮ ਬਿਰਲਾ ਨੂੰ ਮੈਦਾਨ ਚ ਉਤਾਰ ਕੇ ਭਾਜਪਾ ਨੇ ਵੀ ਦੱਸ ਦਿੱਤਾ ਕਿ ਬਦਲੇਗਾ ਕੁਝ ਨਹੀਂ, ਇਹ ਕੰਮ ਇਦਾਂ ਹੀ ਚੱਲੂ, ਕਿਉਂਕਿ ਬਿਰਲਾ ਸਾਹਿਬ ਤੇ ਮੇਰੇ ਖਿਆਲ ਦੇ ਨਾਲ ਰਿਕਾਰਡ ਬਣਾ ਚੁੱਕੇ ਆ ਨਾ ਕਿ ਸੌ ਡੇਢ ਸੌ ਬੰਦਾ ਉਹਨਾਂ ਨੇ ਸਸਪੈਂਡ ਕਰ ਦਿੱਤਾ ਮੈਂਬਰ ਪਾਰਲੀਮੈਂਟ।
ਹੂੰ ਇੱਦਾਂ ਹੀ ਚੱਲੂ। ਜੀ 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 ਜੀ।
ਤਾਂ ਉਹਨਾਂ ਨੇ ਵੀ ਦੱਸ ਦਿੱਤਾ ਕਿ ਅਸੀਂ ਵੀ ਇਦਾਂ ਹੀ ਚੱਲਾਂਗੇ।
ਹੂੰ
ਡਿਪਟੀ ਸਪੀਕਰ ਵੀ ਨਹੀਂ ਦਿੱਤਾ, ਮਤਲਬ ਕਿ ਇਹ ਸਾਰੀਆਂ ਚੀਜ਼ਾਂ ਹੋਈਆਂ। ਤਾਂ ਬਿਰਲਾ ਸਾਹਿਬ ਉਹਨਾਂ ਨੇ ਦਿਖਾ ਵੀ ਦਿੱਤਾ ਕਿ ਉਹ ਭਾਜਪਾ ਦੀ ਲਾਈਨ ਤੇ ਕਿਸ ਤਰ੍ਹਾਂ ਚੱਲਣਗੇ, ਕਿ ਉਹਨਾਂ ਨੇ ਕੱਲ ਐਮਰਜੈਂਸੀ ਦੇ ਜਿਹੜੇ ਪੀੜਤ ਸੀ ਸ਼ਾਇਦ ਉਹਨਾਂ ਵਾਸਤੇ ਉੱਥੇ ਦੋ ਮਿੰਟ ਦਾ ਮੌਨ ਵੀ ਰਖਵਾ ਦਿੱਤਾ।
ਜੀ। ਹੂੰ ਸ਼ੁਰੂਆਤ ਕਰਤੀ ਉਹਨਾਂ
ਮਤਲਬ ਕਿ ਸਥਿਤੀਆਂ ਸਾਫ਼ ਨੇ। ਜੇ ਉਧਰੋਂ ਇੰਡੀਆ ਗੱਠਜੋੜ ਨੇ ਸਾਫ਼ ਕੀਤਾ ਕਿ ਉਹਨਾਂ ਦੇ ਇਰਾਦੇ ਕੀ ਆ, ਤੇ ਇਧਰੋਂ ਮੋਦੀ ਸਾਹਿਬ ਹੋਰਾਂ ਦੇ ਵੀ ਇਰਾਦੇ ਸਪਸ਼ਟ ਆ ਕਿ ਭਾਈ ਢਿੱਲ ਇਧਰੋਂ ਵੀ ਨਹੀਂ ਹੁੰਦੀ, ਕੰਮ ਜਾਂਦਾ ਕਹਿ ਲਓ ਕਿ ਢਿਵਰੀ ਇਧਰੋਂ ਵੀ ਟਾਈਟ ਹੋ ਕੇ ਕੰਮ ਚੱਲੂਗਾ।
ਜੀ। ਹੂੰ ਹੂੰ ਹੂੰ
ਸੋ ਇਹ ਦੋ ਜਿਹੜੀਆਂ ਕਹਿ ਲਓ ਕਿ ਨਿਯੁਕਤੀਆਂ ਜਾਂ ਕਹਿ ਲਓ ਇਹ ਪਦਵੀਆਂ ਜਿਹੜੀਆਂ ਦੋ ਬਣੀਆਂ ਨੇ, ਤਾਂ ਇਹਦੇ ਵਿੱਚ ਇੰਟਰਸਟਿੰਗ ਇਹੀ ਚੀਜ਼ ਆ ਕਿ Rahul Gandhi ਉਧਰੋਂ ਇੱਕ ਸੰਕੇਤ ਹੈ ਤੇ ਬਿਰਲਾ ਸਾਹਿਬ ਮੈਦਾਨ 'ਚ ਆ ਗਏ, ਸਪੀਕਰ ਬਣ ਗਏ, ਉਹ ਉਧਰੋਂ ਸੰਕੇਤ ਆ।
ਜੀ ਜੀ। ਹੂੰ ਜੀ। ਬਨਵਰ ਸਿੰਘ ਦਾ ਕਮੈਂਟ ਹੈ ਕਿ Modi have increase the prestige of country in world, but Rahul Gandhi is not intelligent as compare to Modi. ਉਹ ਤਾਂ ਜੀ ਉਹਨਾਂ ਦੀ ਹੁਣ ਕਾਰਗੁਜ਼ਾਰੀ ਦੱਸੂਗੀ ਕੌਣ ਕਿੰਨਾ ਇੰਟੈਲੀਜੈਂਟ ਹੈ ਨਾ।
ਨਹੀਂ ਦੇਖੋ ਇੰਟੈਲੀਜੈਂਟ ਤੇ ਦੇਖੋ ਤੁਸੀਂ ਪਤਾ ਨਹੀਂ ਕਿਸ ਪੱਖ ਤੋਂ ਕਹਿੰਦੇ ਹੋ।
ਜੀ।
Rahul Gandhi ਪਹਿਲਾਂ ਮੈਨੂੰ ਲੱਗਦਾ ਕਿ ਪਰਪੱਕਤਾ ਦੀ ਘਾਟ ਨਾਲ ਜੂਝ ਰਿਹਾ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ ਇਹਨਾਂ ਦੀ ਗੱਲ ਉੱਥੋਂ ਤੱਕ, ਹਾਂਜੀ, ਪਰ ਹੁਣ ਪਰਪੱਕਤਾ ਝਲਕਦੀ ਆ।
ਜੀ ਜੀ। ਤਜਰਬੇ ਦੀ ਸੀ ਕਮੀ ਕਿਤੇ ਨਾ ਕਿਤੇ। ਜੀ।
ਆ ਠੀਕ ਆ, ਕਿਤੇ ਹੋ ਸਕਦਾ ਗਲਤੀ ਹੋ ਜਾਵੇ। ਹਾਂ, ਜੇ ਤੁਸੀਂ ਇੰਟੈਲੀਜੈਂਸੀ ਦੀ ਗੱਲ ਕਰਨੀ ਉਹ ਤੁਸੀਂ ਕਰ ਲਿਓ ਕਿ ਬਾਹਰਲੀ ਯੂਨੀਵਰਸਿਟੀ 'ਚ ਇਹਦਾ ਭਾਸ਼ਣ ਹੈ, ਪਤਾ ਨਹੀਂ ਕੈਂਬਰਿਜ ਯੂਨੀਵਰਸਿਟੀ 'ਚ ਹੁੰਦਾ ਸ਼ਾਇਦ, ਗੂਗਲ ਕਰ ਲੈਣਾ, ਤੁਹਾਨੂੰ ਪਤਾ ਲੱਗ ਜਾਏਗਾ।
ਜੀ।
ਤੇ ਬਕਾਇਦਾ ਉਹ ਜਿਹੜਾ ਗੈਸਟ ਦੇ ਤੌਰ ਤੇ ਜਾ ਕੇ ਭਾਸ਼ਣ ਹੁੰਦਾ ਹੈ ਨਾ, ਉਹਦੇ ਵਾਸਤੇ ਉਹ ਯੂਨੀਵਰਸਿਟੀ ਪੇਡ ਕਰਦੀ ਹੈ।
ਹੂੰ ਜੀ, ਕਰਦੀ ਬਿਲਕੁਲ।
ਤੇ ਮੋਦੀ ਸਾਹਿਬ ਮੋਦੀ ਸਾਹਿਬ ਤੇ ਭਗਤ ਸਿੰਘ ਨੂੰ ਜਾ ਕੇ ਨਜ਼ਰਬੰਦ ਕਰਾ ਦਿੰਦੇ ਆ ਉਹ ਅੰਡੇਮਾਨ 'ਚ।
ਹੂੰ
ਉਹਨਾਂ ਦੀ ਜਾਣਕਾਰੀ ਦਾ ਲੈਵਲ ਜਿਹੜਾ ਉਹ ਇਸ ਤਰ੍ਹਾਂ ਦਾ ਹੈ।
ਜੀ।
ਤਾਂ ਦੋਨਾਂ 'ਚ ਹੀ ਕਮੀਆਂ ਪੇਸ਼ੀਆਂ ਤੇ ਹੋ ਸਕਦੀਆਂ ਕਿ ਪ੍ਰਧਾਨ ਮੰਤਰੀ ਦੀ ਇੰਟੈਲੀਜੈਂਸੀ ਤੇ ਉਹਦੀ ਜੇ ਤੁਸੀਂ ਕੰਪੇਅਰ ਕਰੋਗੇ ਨਾ, ਕੁਝ ਚੀਜ਼ਾਂ ਫਿਰ ਉਧਰੋਂ ਵੀ ਚੱਕਣੀਆਂ ਪੈਣਗੀਆਂ ਤੇ ਕੁਝ ਤੁਹਾਨੂੰ ਉਧਰੋਂ ਵੀ ਵੇਖਣੀਆਂ ਪੈਣਗੀਆਂ।
ਹੂੰ ਜੀ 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 ਨੈਗੇਟਿਵ ਪੋਜ਼ਿਟਿਵ ਪੱਖ ਦੋਨੇ ਪਾਸੇ ਹੁੰਦੇ ਆ ਜੀ।
ਹਾਂਜੀ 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 ਹਾਂਜੀ।
ਦਵਿੰਦਰ ਸਿੰਘ ਵੀ ਕਹਿੰਦੇ ਨੇ ਕਿ Rahul Gandhi ਬਹੁਤ ਵਧੀਆ ਲੀਡਰ ਹੈ, ਜੋ ਸਿੱਖਾਂ ਅਤੇ ਪੰਜਾਬ ਨੂੰ ਪਿਆਰ ਸਤਿਕਾਰ ਦਿੰਦੇ ਹਨ।
ਚਲੋ ਦੇਖੋ, ਵਧੀਆ ਗੱਲ ਹੈ ਜੀ, ਸਾਰੇ ਇਸੇ ਢੰਗ ਦੇ ਨਾਲ ਹੀ ਮਾਈਨੋਰਟੀ ਨੂੰ ਪਿਆਰ ਕਰਨ, ਮਾਈਨੋਰਟੀ ਦਾ ਸਤਿਕਾਰ, ਪਿਆਰ, ਸਾਥ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਹੈ।
ਜੀ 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 ਜੀ
ਮੋਦੀ ਸਾਹਿਬ ਵਾਸਤੇ ਵੀ ਜ਼ਰੂਰੀ ਹੈ, ਰਾਹੁਲ ਸਾਹਿਬ ਵਾਸਤੇ ਵੀ ਜ਼ਰੂਰੀ ਹੈ, ਸਾਰਿਆਂ ਵਾਸਤੇ ਜ਼ਰੂਰੀ ਹੈ ਖਿਆਲ ਰੱਖਣਾ।
ਜੀ। ਮਿੰਟੂ ਜੀ, ਕੇਂਦਰ ਨਾਲ ਹੀ ਜੁੜੀ ਇੱਕ ਖਬਰ ਹੋਰ ਹੈ, ਦਿੱਲੀ ਨਾਲ ਜੁੜੀ ਹੋਈ। ਕਹਿੰਦੇ ਜਦੋਂ ਕੋਰਟ ਕਚਹਿਰੀ ਦਾ ਚੱਕਰ ਪੈ ਜਾਏ ਤੇ ਫਿਰ ਵੱਡੇ ਵੱਡੇ ਢਿੱਲੇ ਹੋ ਜਾਂਦੇ ਆ। ਹੁਣ ਕਦੇ ਈਡੀ, ਕਦੇ ਸੀਬੀਆਈ ਕੇਜਰੀਵਾਲ ਦੇ ਮਗਰ ਪਈ ਹੋਈ ਹੈ। ਕੱਲ੍ਹ ਖਬਰ ਸੁਣਨ ਨੂੰ ਆਈ ਆ ਵੀ ਉਹ ਸਿਹਤ ਉਹਦੀ ਖਰਾਬ ਹੋ ਗਈ ਕਾਫੀ, ਬਲੱਡ ਪ੍ਰੈਸ਼ਰ ਉੱਤੇ ਥੱਲੇ ਹੋ ਗਿਆ।
ਵੇਖੋ, ਗੱਲ ਇਹ ਆ ਕਿ ਕਚਹਿਰੀਆਂ ਦਾ, ਕੋਰਟਾਂ ਦਾ ਚੱਕਰ ਹੀ ਐਸਾ ਹੁੰਦਾ ਕਿ ਬੰਦੇ ਦਾ ਊਂ ਹੀ ਬਲੱਡ ਬਲੂਡ ਘਟ ਜਾਂਦਾ ਹੈ।
ਜੀ।
ਤੇ ਇਹ ਜਿਹੜੇ ਮਤਲਬ ਕਿ ਲੀਡਰ ਹੈਗੇ ਨੇ ਕੇਜਰੀਵਾਲ ਸਾਹਿਬ, ਮੈਨੂੰ ਲੱਗਦਾ ਕਿ ਇਹ ਇਨਕਲਾਬ ਇਨਕਲਾਬ ਜ਼ਿਆਦਾ ਕੁਝ ਕਰਦੇ ਆ, ਪਰ ਲੱਗਦਾ ਕਿ ਦਿਲ ਤੇ ਲਾ ਗਏ ਆ, ਕਿਉਂਕਿ ਆ ਸ਼ੂਗਰ ਸ਼ਾਗਰ ਘਟਣੀ ਦਾ ਨਾ ਇਹ ਚਿੰਤਾ ਇੱਕ ਬਹੁਤ ਵੱਡੀ ਮਾਇਨੇ ਰੱਖਦੀ ਆ ਨਾ ਇਹਦੇ 'ਚ।
ਹੂੰ ਹੂੰ ਜੀ ਜੀ
ਚਿੰਤਾ ਚਿੰਤਾ ਨੂੰ ਚਿਖਾ ਕਿਉਂ ਕਿਹਾ ਗਿਆ? ਐਸੇ ਕਰਕੇ ਗਿਆ। ਮੈਂ ਇੱਕ ਸਿਆਣੇ ਬੰਦੇ ਨੂੰ ਸੁਣ ਰਿਹਾ ਸੀ, ਕਹਿੰਦਾ ਕਹਿੰਦਾ ਕਿ ਨੱਬੇ ਫੀਸਦ ਬਿਮਾਰੀਆਂ ਮਾਈਂਡ ਪੈਦਾ ਕਰਦਾ ਹੈ ਤੇ ਇਲਾਜ ਵੀ ਇਹੀ ਕਰ ਦਿੰਦਾ ਆ।
ਜੀ, ਬਿਲਕੁਲ ਕਰਦਾ, ਬਿਲਕੁਲ। ਹੂੰ
ਸੋ ਇਸ ਵਾਸਤੇ ਘਬਰਾਉਣ ਦੀ ਜ਼ਰੂਰਤ ਨਹੀਂ। ਇਨਕਲਾਬੀਆਂ ਨੂੰ ਮੁਹਿੰਮਾਂ ਇਸ ਤਰ੍ਹਾਂ ਦੀਆਂ ਪੈਂਦੀਆਂ ਹੀ ਹੁੰਦੀਆਂ, ਕੋਈ ਚੱਕਰ ਨਹੀਂ, ਤਗੜੇ ਹੋ, ਤਗੜੇ ਰਹੋ, ਕਿਉਂਕਿ ਤੁਹਾਨੂੰ ਰਗੜੇ ਲੱਗਣੇ ਹੀ ਲੱਗਣੇ ਆ, ਰਗੜੇ ਲੱਗਣਗੇ ਹੀ ਲੱਗਣਗੇ, ਕਿਉਂਕਿ ਸਾਫ਼ ਹੈ ਨਰਿੰਦਰ ਮੋਦੀ ਹੋਰਾਂ ਨੇ ਦੱਸ ਦਿੱਤਾ ਕਿ ਜਾਨ ਤੁਹਾਡੀ ਸੌਖਿਆਂ ਛੱਡਣੀ ਨਹੀਂ, ਤੁਸੀਂ ਬਾਹਰ ਆ ਕੇ ਸਾਡੀ ਹਿੱਕ ਤੇ ਦਲਣਾ ਮੂੰਗ।
ਹੂੰ ਜੀ। ਹੂੰ ਜੀ।